ਹਾਂਜੀ, ਹੋਰ ਕੀ ਹਾਲ ਹੈ ਜੱਟੋ? ਹੋਰ ਠੀਕ ਠਾਕ ਸਭ? ਮੈਂ ਨਾ ਸਵੇਰੇ ਟਾਈਮ ਨਾਲ ਹੀ, ਵੈਸੇ ਤੇ ਜਾਈਦਾ 4:30 ਵਜੇ ਜਾਂਦੇ ਹੁੰਦੇ ਆ, 5 ਵੀ ਵੱਜਦੇ ਆ, 6 ਵੀ ਵੱਜਦੇ ਹੁੰਦੇ ਆ, ਚਲੋ ਵੱਖਰੇ ਵੱਖਰੇ ਟਾਈਮ ਆ। ਪਰ ਇੱਕ ਮੈਂ ਚਲੇ ਗਿਆ ਜੇ ਕਰੀਬ 4 ਤੋਂ 10 ਮਿੰਟ ਪਹਿਲਾਂ ਹੀ, 3:30 ਹੀ ਚਲ ਗਿਆ ਬਾਬਾ ਬੁੱਢਾ ਸਾਹਿਬ ਗੁਰਦੁਆਰਾ, ਸੁੱਖ ਆਸਣ ਸਵੇਰੇ ਜਦੋਂ ਹੁੰਦੇ ਆ। ਤੇ ਮੈਂ ਕਿਹਾ ਯਾਰ ਇੰਨੇ ਤੜਕੇ ਜੇ ਆ ਗਏ ਆ ਤੇ ਚਾਹ ਚੂਹ ਦਾ ਕਿੱਦਾਂ, ਵੇਖੀਏ ਕੋਈ ਹਿਸਾਬ ਕਿਤਾਬ। ਪੁੱਛਿਆ ਸਿੰਘ ਸਾਹਿਬ ਨੂੰ, ਉਹਨੇ ਚਾਹ ਉੱਧਰ ਵਾਧੂ। ਉੱਧਰ ਮੈਂ ਗਿਆ ਤੇ ਵਾਕਈ ਉਹ ਗੱਲ, ਉਹ ਪਤਾ ਕੀਤਾ ਤੇ ਉਹ ਕਹਿੰਦੇ ਇੱਥੇ ਤੇ ਰਾਤ ਦਿਨ ਹੀ ਚਾਹ ਚੱਲਦੀ ਰਹਿੰਦੀ, ਜੱਟੋ ਕਿਹੜੀ ਗੱਲ ਕੀਤੀ ਹੈ ਬਾਬਿਆਂ ਦੇ। ਮੈਨੂੰ 3:30, 3:45 ਵਜੇ ਚਾਹ ਮਿਲ ਗਈ। ਪੀਤੀ ਚਾਹ, ਤੇ ਚਾਹ ਤੇ ਫਿਰ ਮੈਨੂੰ ਇੱਕ ਯਾਦ ਆ ਗਈ ਗੱਲ ਦਿਮਾਗ 'ਚ ਵੀ ਇੰਨੀ ਸਵਖਤੇ ਚਾਹ ਘਰਾਂ 'ਚ ਕਈ ਵਾਰੀ ਨਹੀਂ ਬਣਾਉਣ ਖੁਣਾ ਹੀ, ਤੂੰ ਉੱਠ, ਉਹ ਨਹੀਂ ਘੜੀ ਕੁ ਨੂੰ ਬਣਾਉਣੇ ਆ। ਸਿਆਲ 'ਚ ਤੇ ਉੱਕਾ ਹੀ ਜ਼ਿਆਦਾ ਹੀ ਕੰਮ ਖਰਾਬ ਹੋਇਆ ਹੁੰਦਾ ਨਾ, ਘੜੀ ਕੁ ਨੂੰ ਬਣਾਉਣੇ ਆ, ਉਦੋਂ ਬਣਾਉਣੇ ਆ। ਉੱਥੇ ਫਿਰ ਮੈਨੂੰ ਇੱਕ ਯਾਦ ਆ ਗਈ ਗੱਲ, ਤੇ ਉੱਥੇ ਮੈਨੂੰ ਆ ਗਿਆ ਮੇਰਾ ਛੋਟਾ ਵੀਰ ਯਾਦ, ਮੇਰੇ ਜਿਗਰ ਦਾ ਟੋਟਾ ਭੇਜਾ ਦੋਦੇ। ਉੱਥੇ ਮੈਨੂੰ ਫਿਰ ਉਹਦੀ ਚਾਹ ਵਾਲੀ ਗੱਲ ਚੇਤੇ ਆ ਗਈ। ਚਾਹ ਵਾਲੀ ਗੱਲ ਇਸ ਤਰ੍ਹਾਂ ਸੀ ਵੀ ਅਸੀਂ ਕਿਤੇ ਜਾਣਾ ਸੀ ਕੋਈ ਕੰਪਲੇਂਟ ਤੇ, ਟਾਈਮ ਨਾਲ ਜਾਣਾ ਸੀ ਕਿਤੇ ਕੰਪਲੇਂਟ ਕੱਢਣ। ਤੇ ਮੈਂ ਮਾਰਿਆ ਫੋਨ ਇਹਨੂੰ, ਇਹ ਦਿਨ ਮੈਂ ਵੀ ਚੱਲ ਵੀ ਆ ਜਵਾਨ, ਆਪਾਂ ਕੰਪਲੇਂਟ ਕੱਢ ਕੇ ਆਉਣੀ ਹੈ। ਤੇ ਇਹ ਜਵਾਨ ਘੜੀ ਦੇ 5, ਦੇਖੋ, 3-4 ਕਿਲੋਮੀਟਰ, 3 ਕਿਲੋਮੀਟਰ ਹੀ ਲਾ ਲਓ ਚਲੋ, ਤੋਂ ਦੂਰੋਂ 5-7 ਮਿੰਟਾਂ ਦੇ ਵਿੱਚ ਹੀ, ਪਤਾ ਹੀ ਨਹੀਂ ਵੀ ਇੰਨੀ ਠੰਡ ਹੋਵੇ, ਧੁੰਦਾਂ ਹੋਣ, ਸਿਆਲ ਹੋਵੇ, ਬੰਦਾ 5-4 ਮਿੰਟ ਤੇ ਉੱਠਦਾ ਲਾ ਆਂਦਾ ਜੁੱਲੇ 'ਚ। 5 ਮਿੰਟਾਂ 'ਚ ਉੱਠ ਕੇ ਬੜਾ ਕਾਹਲਾ, ਬੜਾ ਚਾਅ ਚੜ੍ਹਿਆ ਪਿਆ ਵੀ ਅੱਜ ਨਾਲ ਜਾਣਾ ਵੀਰ ਨੇ, ਅਸੀਂ ਇਕੱਠੇ ਜਾਣਾ ਅੱਜ, ਕੰਪਲੇਂਟ ਅਸੀਂ ਇਕੱਠਿਆਂ ਕੱਢਣੀ ਤੇ ਕੱਢਣੀ ਵੀ ਦਿਨ 'ਚ ਹੀ। ਥੋੜ੍ਹੀ ਬਹੁਤੀ ਧੁੰਦ ਹੈਗੀ, ਚਲੋ ਧੁੰਦ ਵੀ ਹੈਗੀ, ਚਲੋ। ਤੇ ਜਦੋਂ ਆਇਆ ਤੇ ਮੈਂ ਕਿਹਾ ਵੀ ਭੇਜਾ, ਓਏ ਆਹ ਕੀ ਤੂੰ ਇੰਨੀ ਠੰਡ ਧੁੰਦ ਤੇ ਆਹ ਕੀ ਪੈਰੀਂ ਪਾਇਆ ਈ? ਆਂਦਾ ਮੈਂ ਦੋ ਤਿੰਨ ਵਾਰ ਆਖਿਆ ਵਾ ਘਰ ਦੀ ਆਪਦੀ ਨੂੰ ਵੀ ਚਾਹ ਬਣਾ ਪੀਏ, ਗੱਲ ਚਾਹ ਦੀ ਆ ਨਾ, ਚਾਹ ਬਣਾ ਤੇ ਪੀਏ। ਆਂਦਾ ਉਹ ਹੂੰ ਹੂੰ ਜਿਹਾ ਕਰਨ ਡਈ ਸੀ। ਤੇ ਮੈਂ ਕਿਹਾ ਵੀ ਉਧਰੋਂ ਆ ਗਿਆ ਸੀ ਸਾਡੇ ਸਟੂਡੀਓ ਤੋਂ ਫੋਨ, ਤੇ ਠੀਕ ਆ, ਫਿਰ ਅਸੀਂ ਜਾ ਕੇ ਉੱਥੇ ਪੀਨੇ, BAAZ Studio ਸਾਡੇ ਤੇ ਆਪਣਾ ਜਿਹੜਾ, ਉੱਥੇ ਦੁੱਧ ਪੱਤੀਆਂ ਪੀਨੇ ਜਾ ਕੇ, ਨਹੀਂ ਉੱਠਣਾ ਤੇ ਨਾ ਸਹੀ। ਆਂਹਦਾ ਫਿਰ ਮੈਨੂੰ ਕਾਹਲੀ ਕਾਹਲੀ 'ਚ ਕੋਈ ਲੱਭੀ ਨਹੀਂ ਚੀਜ਼, ਜਦੋਂ ਤੇਰਾ ਵੀਰ ਫੋਨ ਆਇਆ ਮੈਨੂੰ ਤੇ ਚਾਅ ਚੜ੍ਹ ਗਏ। ਚਾਅ ਚੜ੍ਹ ਗیا ਉਹਨੂੰ ਅਸਲ 'ਚ ਜਿੱਥੇ ਜਾਣਾ ਸੀ ਕੰਪਲੇਂਟ ਕਰਨ, ਚਾਅ ਹੀ ਬੜਾ ਚੜ੍ਹ ਗیا ਮੈਨੂੰ, ਬਹੁਤਾ ਹੀ ਚਾਅ ਚੜ੍ਹਿਆ। ਆਂਹਦਾ ਵੀ ਅੱਜ ਮੇਰਾ ਵੀਰ ਨਾਲ ਆ, ਕੰਪਲੇਂਟ ਵੀ ਕੱਢ ਆਉਣੀ ਆ ਤੇ ਪੈਸਾ ਟਕਾ ਵੀ ਕੋਈ ਨਹੀਂ, ਪੈਸੇ ਟਕੇ ਵਾਧੂ ਸਾਡੇ BAAZ Studio group 'ਚ ਫੰਡ ਬੜਾ ਜਮ੍ਹਾਂ ਪਿਆ ਵਾ। ਤੇ ਮੈਨੂੰ ਤੇ ਕੋਈ ਟੈਨਸ਼ਨ ਹੀ ਨਹੀਂ, ਮੈਨੂੰ ਤੇ ਕੰਮ ਦੱਸੋ ਬਸ, ਫਾੜ ਦੇਣੀ ਤੇ ਥਾੜ ਦੇਣੀ ਹੈਂ। ਤੇ ਕਾਹਲੀ ਕਾਹਲੀ 'ਚ ਜਵਾਨ ਦੀ ਗੱਲ ਸੁਣੋ ਵੀ ਘਰ ਦੀ ਦੀਆਂ ਚੱਪਲਾਂ ਪਾ ਕੇ ਭੱਜ ਆਇਆ। ਉਹ ਨਿੱਕੀਆਂ ਨਿੱਕੀਆਂ ਤਣੀਆਂ ਫੁੱਲਾਂ ਵਾਲੀਆਂ। ਆਂਹਦਾ ਮੈਨੂੰ ਤਾਂ ਉਹਦਾ ਕੋਈ ਲੱਭਾ ਹੀ ਨਹੀਂ ਤੇ ਆਂਹਦਾ ਚਾਅ ਹੀ ਇੰਨਾ ਚੜ੍ਹ ਗਿਆ ਸੀ। ਮੈਂ ਆਂਹਦਾ ਘਰ ਦੀ ਦੀਆਂ ਚੱਪਲਾਂ ਹੀ ਪਾ ਕੇ ਭੱਜ ਆਇਆ। ਤੇ ਇਹ ਤੇ ਹੋਈ ਗੱਲ ਆਈ ਆ ਚਾਹ ਤੇ ਚੇਤਾ, ਤੇ ਇੱਕ ਹੁਣ ਚਾਹ ਨਾਲ ਹੀ ਰਲਦੀ ਮਿਲਦੀ ਹੈ, ਪਰ ਚਾਹ ਤੇ ਟਿਕੇ ਰਹੀਏ ਮੇਰੇ ਹਿਸਾਬ ਨਾਲ। ਅੱਜ ਵਿਸ਼ਾ ਹੀ ਚਾਹ ਦਾ ਰੱਖ ਲਈਏ। ਦੂਜੀ ਕੰਪਲੇਂਟ, ਕੰਪਲੇਂਟ ਨਹੀਂ, ਮੈਂ ਤੇ ਦਾਰ ਜੀ ਦਾ ਮੇਰੇ ਨਾਲ ਪਿਆਰ ਬੜਾ, ਤੇ ਇਹਨਾਂ ਨੂੰ ਸਾਰਿਆਂ ਨੂੰ ਤੁਹਾਨੂੰ ਦੱਸਿਆ, ਦਾਰ ਜੀ ਨੇ ਗਾਲਾਂ ਕੱਢਣੀਆਂ ਹੁੰਦੀਆਂ, ਇਹਨਾਂ ਲੁਕਣਾ ਹੁੰਦਾ, ਭੱਜਣਾ ਹੁੰਦਾ। ਮੈਂ ਤੇ ਦਾਰ ਜੀ ਪੈ ਗਏ ਚਾਹ ਤੇ, ਅਸੀਂ ਦੋਵੇਂ ਬੈਠੇ ਚਾਹ ਪੀਣ ਲੱਗੇ, ਚਾਹ ਆਉਣੀ ਸੀ ਅਜੇ। ਤੇ ਦਾਰ ਜੀ ਨੇ ਆਖਿਆ ਵੀ ਭੇਜੇ ਨੂੰ ਵੀ ਮੇਰੀ ਗੱਲ ਸੁਣ ਲਓ, ਤੁਸੀਂ ਨਾ ਆਪਣੀਆਂ ਲੜਾਈਆਂ ਝਗੜੇ ਕਰੋ ਬੰਦ, ਥੋੜ੍ਹੇ ਘਟਾ ਦਿਓ। ਆਹ ਵੀ ਤੁਹਾਡੇ 'ਚ ਹੀ ਆ, ਆਹ ਮੇਰਾ ਪੁੱਤ ਬਾਜ, ਇਹ ਵੀ ਮੇਰਾ ਪੁੱਤ ਆ, ਬਾਜ ਮੇਰਾ ਪੁੱਤ ਆ, ਤੇ ਇਹਨੂੰ ਪੁੱਛੋ, ਆਹ ਵੇਖੋ ਕੀ ਤੁਹਾਡੇ ਸਾਹਮਣੇ ਆ, ਕਿੰਨਾ ਕੰਮ ਕਰਦਾ ਵਾ, ਦੁਕਾਨ, ਸਟੂਡੀਓ, ਵਿਆਹਾਂ ਦਾ, ਯੇ ਵੋ। ਇਹਦੀ ਤੇ ਕਦੀ ਲੜਾਈ ਸੁਣੀ ਨਹੀਂ ਤੁਸੀਂ, ਤੁਹਾਡੀਆਂ ਹੀ ਲੜਾਈਆਂ ਰਹਿੰਦੀਆਂ। ਭੇਜਾ ਨਾਲੇ ਤੇ ਪਰਾਂ ਮਾੜੀਆਂ ਮਾੜੀਆਂ ਦੰਦੀਆਂ ਹੀ ਕੱਢੇ ਮੇਰੇ ਵੱਲ ਵੇਖ ਕੇ, ਤੇ ਨਾਲੇ ਮੈਨੂੰ ਘੂਰੀਆਂ ਜਿਹੀਆਂ ਵੱਟੇ ਵੀ ਬਹਿ ਜਾ ਲਾਗੇ ਤੇ ਬਹਿ ਜਾ, ਇਸ ਤਰ੍ਹਾਂ ਕਰੇ। ਹਾਰ ਕੇ ਫਿਰ ਜਦੋਂ ਅੱਕਿਆ ਨਾ, ਆਂਹਦਾ ਵੀ ਓ ਦਾਰ ਜੀ, ਅਸੀਂ ਨਹੀਂ ਜੇ ਇੰਨਾ ਲੜਦੇ ਲੁੜਦੇ ਅਸੀਂ। ਹੁਣ ਤੈਨੂੰ ਦਾਰ ਜੀ ਕੀ ਗੱਲ ਦੱਸੀਏ? ਮੈਂ, ਦੱਸ ਕੀ ਗੱਲ ਆ, ਕੀ ਗੱਲ ਆ? ਕੀ ਦਾਰ ਜੀ ਨੂੰ ਪਤਾ ਨਹੀਂ ਮੇਰੇ ਬਾਰੇ ਵੀ ਮੈਂ ਕੰਮ ਰਾਤ ਦਿਨ ਮਿਹਨਤ ਕਰਦਾ। ਓ ਦਾਰ ਜੀ, ਬੀਂਡਾ ਇਹਦੇ ਕੋਲ ਹੁੰਦਾ ਜੇ, ਜਿੱਡਾ ਤੁਸੀਂ ਇਹਨੂੰ ਚੰਗਾ ਸਮਝਦੇ, ਓਡਾ ਇਹ ਚੰਗਾ ਨਹੀਂ ਜੇ ਹੈਗਾ। ਬੀਂਡਾ ਇਹਦੇ ਕੋਲ ਜੇ, ਵਿਸਲ ਇਹਦੇ ਕੋਲ ਜੇ, ਸੀਟੀ ਇਹ ਮਾਰਦਾ ਜੇ, ਅਸੀਂ ਬਸ ਮੁੜ ਕੇ ਫਾੜ ਦੇਣੀ ਤੇ ਥਾੜ ਦੇਣੀ ਤੇ ਯੇ ਵੋ ਤੇ ਚੱਲਣ ਦੋ ਜੋ ਆਇਆ। ਅਸੀਂ ਤੇ ਫਿਰ ਮੁੜ ਕੇ ਕੰਮ ਖਿੱਚ ਦਿੰਨੇ ਆਂ ਤੇ ਬਾਅਦ 'ਚ ਫੇਰ ਇਹ ਸਹੀ ਜੇ ਵਿਸਲ ਮਾਰ ਦਿੰਦਾ ਹੁੰਦਾ, ਆਖਦਾ ਬਸ, ਬਸ ਬਹੁਤ ਹੋ ਗਿਆ।
ਦਾਰ ਜੀ ਫੇਰ, "ਓ ਨਹੀਂ ਨਹੀਂ, ਪਤਾ ਮੈਨੂੰ ਤੇਰਾ, ਇਹ ਉਹ, ਤੁਹਾਡੀਆਂ ਈ ਲੜਾਈਆਂ, ਉਹ ਨਹੀਂ ਲੜਦਾ।" ਭੇਜੇ ਨੂੰ ਇਹ ਪਈ ਸੀ ਵੀ ਕਿਸੇ ਤਰ੍ਹਾਂ ਦਾਰ ਜੀ ਦੀ ਨਿਗਾਹ ਦੇ ਵਿੱਚ ਨਾ ਬਾਜ ਦੀ ਇੱਜ਼ਤ ਮੈਂ ਘਟਾਉਣੀ ਜ਼ਰੂਰ ਆ, ਦਾਰ ਜੀ ਇਹਨੂੰ ਜ਼ਿਆਦਾ ਪੁੱਤ ਪੁੱਤ ਕਰਦੇ ਆ ਤੇ ਮੈਂ ਕੰਮ ਕਰਾ ਕੇ ਛੱਡਣਾ। ਨਹੀਂ ਟਲਿਆ ਵੀਰ, ਆਪਣਾ ਕੰਮ ਉਹਨੇ ਕਰ ਕੇ ਈ ਛੱਡਿਆ। ਤੇ ਕਿਸੇ ਬੰਦੇ ਨੂੰ ਉਹ ਫ੍ਰੀ ਟਾਈਮ ਤੁਹਾਨੂੰ ਦੱਸਾਂਗੇ ਸਟੋਰੀ, ਸ਼ਿਸ਼ਕਾਰਤਾ। ਕਿੱਡੀ ਕੁ ਗੱਲ ਆ ਉਹ ਬਾਜ। ਉਹਨੂੰ ਚਿੜੀ ਬਣਾ ਦੇ, ਉਹਨੂੰ ਕਾਂ ਬਣਾ ਦੇ, ਫੜ ਕੇ ਫੜ ਲਾ ਜਦੋਂ ਕਿਤੇ ਆ ਜਾਏ ਕਾਬੂ। ਕਿਸੇ ਬੰਦੇ ਨੂੰ ਸ਼ਿਸ਼ਕਾਰਤਾ ਜਵਾਨ ਨੇ ਵੀ ਆਪੇ ਰੌਲਾ ਪੈ ਜੂ, ਲਾਲਾ ਲਾਲਾ ਹੋ ਜੂਗੀ ਤੇ ਦਾਰ ਜੀ ਆਖੂ, ਲੈ ਆ ਮੈਂ ਵੀ ਦੱਸੂ ਦਾਰ ਜੀ ਨੂੰ ਵੀ ਆ ਵੇਖ ਲਾ, ਇਹੋ ਨਾ ਤੇਰਾ ਬਾਜ ਪੁੱਤ ਆ। ਉਹ ਕੰਮ ਇਹਨੇ ਕਰਾਤਾ, ਇਹਨੇ ਉਹ ਕੰਮ ਕਰਾਤਾ ਤੇ ਕਾਮਯਾਬ ਵੀ ਹੋ ਗਿਆ, ਪੂਰਾ ਕਾਮਯਾਬ ਹੋ ਗਿਆ। ਇਹਦੀ ਪਲੈਨਿੰਗ ਇਹਨੇ ਵੀ ਬੜੀ ਚੰਗੀ, ਪਲੈਨਿੰਗਾਂ ਤੇ ਵੈਸੇ ਮੈਂ ਈ ਕਰਦਾ ਸਾਰੀਆਂ, ਪਰ ਇਹਦੀ ਜੇਹੜੀ ਉਦਣ ਪਲੈਨਿੰਗ ਸੀ, ਇਹਦੀ ਕਾਮਯਾਬ ਹੋ ਗਈ। ਇਹਨੇ ਉਹ ਪਲੈਨਿੰਗ 'ਚ ਕਾਮਯਾਬ ਹੋ ਗਿਆ ਬੰਦੇ ਨੂੰ ਕਰ ਕੇ ਤੇ ਇਹਨੇ ਉਹ ਕੰਮ ਕਾਂਡ ਬੜਾ ਵੱਡਾ ਕਰਾ ਘੱਤਿਆ। ਉਹੀ 326। ਜਦੋਂ ਪੂਰੀ ਲਾਲਾ ਲਾਲਾ ਹੋ ਗਈ, ਫੜ ਲੋ ਫੜ ਲੋ ਤੇ ਆਲਾ ਵਗੈਰਾ ਹੋ ਗਿਆ ਸਾਰਾ ਕੰਮ ਵੱਡਾ ਸਿਰੇ ਦਾ। ਬਾਅਦ ਚ ਫੇਰ ਜਿੱਦਣ ਆਉਣਾ ਸੀ, ਘਰ ਬਹਿਣਾ ਸੀ, ਗੱਲ ਫੇਰ ਚਾਹ ਤੇ ਆਉਣੀ ਆ। ਤੁਹਾਨੂੰ ਦੱਸਿਆ ਵੀ ਚਾਹ ਤੇ ਕਹਾਣੀ ਚਾਹ ਤੇ ਅੱਜ ਟਿਕੀ ਆ। ਤੇ ਫੇਰ ਮੈਂ ਤੇ ਦਾਰ ਜੀ ਨੇ ਬਹਿਣਾ ਸੀ ਚਾਹ ਤੇ। ਤੇ ਉਧਰੋਂ ਜਦੋਂ ਮੈਂ ਆਇਆ ਘਰ, ਇਹ ਦੂਰੋਂ ਵੇਖ ਕੇ ਇਹਨੂੰ ਨਾਲੇ ਹੱਸੇ ਤੇ ਨਾਲੇ ਐਂ ਕਰੇ, ਹਾਂ, ਅੱਜ ਮੈਂ ਦੱਸੂੰ, ਅੱਜ ਦੱਸੂੰ ਵੀ ਆਹ ਦਾਰ ਜੀ ਆ ਗਿਆ ਈ, ਜਿਹੜਾ ਨਾ ਮੇਰਾ ਬਾਜ ਪੁੱਤ ਆ, ਆ ਵੇਖ ਲਾ, ਪੁੱਛ ਲਾ ਇਹਨੂੰ, ਆਹ ਕਿੱਡਾ ਕੰਮ ਕਰ ਗਿਆ ਏ। ਐਤਕੀਂ ਤੇ ਨਹੀਂ ਨਾ ਮੈਂ ਨਾਲ। ਦਾਰ ਜੀ ਕੋਲ ਜਦੋਂ ਮੈਂ ਜਾ ਕੇ ਬਹਿ ਗਿਆ ਤੇ ਦਾਰ ਜੀ ਵੀ ਆਂਹਦਾ, ਬਾਜ ਪੁੱਤ, ਵੀ ਤੇਰੇ ਤੋਂ ਇਹ ਆਸ ਨਹੀਂ ਸੀ ਆ ਜਿਹੜਾ ਤੂੰ ਕੰਮ ਕਰਤਾ ਵਾ। ਇਹ ਤੇ ਪੂਰੇ ਇਲਾਕੇ 'ਚ ਕੀ ਬੜੀ ਦੂਰ ਤੱਕ ਗੱਲ ਚੱਲ ਗਈ ਸੀ ਨਾ ਉਹ ਕੰਮ। 326 ਬਣ ਜਾਣ, ਤੁਹਾਨੂੰ ਪਤਾ ਈ ਐ ਇਲਾਕੇ 'ਚ ਗੱਲ ਜਾਣੀਆਂ ਈ ਆ। ਉਹ ਵੀ ਬੜੀਆਂ ਮਜ਼ਬੂਤੀ ਦੀਆਂ ਲੜਾਈਆਂ ਹੋਈਆਂ ਹੋਣ, ਕੁੱਟ ਕੁਟਾਈਆ ਪੂਰਾ ਹੋਇਆ ਹੋਵੇ। ਤੇ ਮੈਂ ਥੱਲੇ ਜਿਹੇ ਨੂੰ ਮੂੰਹ ਕਰਕੇ ਮਾੜਾ ਜਿਹਾ ਡੁਸਕਾ ਜਿਹਾ ਲਾ ਕੇ, ਐਂ ਨੱਕ ਜਿਹਾ ਦੋ ਵਾਰੀ ਮਲ ਕੇ, ਮੈਂ ਕਿਹਾ, ਦਾਰ ਜੀ, ਠੰਡ ਤੇ ਹੈਗੀ। ਮੈਂ, ਦਾਰ ਜੀ, ਪਹਿਲਾਂ ਚਾਹ ਲਿਆਓ, ਫੇਰ ਮੈਂ ਤੁਹਾਨੂੰ ਦੱਸਦਾ ਕੀ ਗੱਲ ਹੋਈ, ਮੇਰਾ ਨਹੀਂ ਇੰਨਾ ਕਸੂਰ। ਤੇ ਭੇਜੇ ਨੇ ਮੈਨੂੰ ਅਸਲ 'ਚ ਦੱਸਿਆ ਸੀ, ਆਂਹਦਾ, ਦਾਰ ਜੀ ਬੜਾ ਸ਼ੈਤਾਨੀ ਆ, ਦਾਰ ਜੀ ਕੋਲ ਐਡੀ ਕੁ ਡੱਬੀ ਹੁੰਦੀ ਊ, ਐਡੀ ਕੁ ਚਾਂਦੀ ਦੀ ਡੱਬੀ ਹੁੰਦੀ ਊ, ਐਡੀ ਕੁ, ਉਹ 'ਚ ਹੁੰਦਾ ਈ ਕਾਲਾ ਜਿਹਾ ਸਮਾਨ। ਤੇ ਮੈਂ ਕਿਹਾ ਵੀ ਦਾਰ ਜੀ, ਚਾਹ ਪਿਆਓ ਤੇ ਜ਼ੁਕਾਮ ਢਾਈਏ ਨਾਲੇ ਪਹਿਲਾਂ।
ਤੇ ਫਿਰ ਮੈਂ ਤੁਹਾਨੂੰ ਦੱਸਦਾ ਸਾਰੀ ਗੱਲ। ਮੁੜ ਕੇ ਫਿਰ ਮੈਂ ਦੱਸਿਆ ਦਾਰ ਜੀ ਨੂੰ, ਮੈਂ ਵੀ ਦਾਰ ਜੀ ਆਹ ਗੱਲ ਜੇ, ਹੁਣ ਆਪਾਂ ਪਿਓ ਪੁੱਤ ਇੱਥੇ ਬੈਠੇ ਆਂ, ਉਹ ਬੂਹੇ ਅੱਗੇ ਬੰਦਾ ਆਪਾਂ ਨੂੰ ਆਣ ਕੇ ਕੋਈ ਚਾਂਗਰਾਂ ਮਾਰੇ, ਲਲਕਾਰੇ ਮਾਰੇ ਵੀ ਆਓ ਇੱਧਰ ਵੇਖਣਾ ਜੇ ਮੇਰੇ ਨਾਲ, ਤੇ ਆਪਾਂ ਹੁਣ ਕੀ ਕਰਾਂਗੇ ਫਿਰ? ਅੰਦਰ ਹੋਰ ਪਰਾਂ ਪਿਛਲੇ 'ਚ ਵੜ ਜਾਂਗੇ ਆਪਾਂ, ਖੜਨਾ ਹੀ ਪੈਣਾ। ਇਸ ਤਰ੍ਹਾਂ ਕੋਈ ਕਰਦਾ ਸੀ। ਅੱਛਾ, ਇਹ ਗੱਲ ਸੀ, ਇਹ ਤੇ ਬਣਦੀਆਂ ਇਹੋ ਜਿਹੀਆਂ। ਇਹ ਠੀਕ ਹੈ ਪੁੱਤ, ਇਹ ਠੀਕ ਹੈ ਪੁੱਤ। ਮੈਂ ਫੇਰ ਭੇਜੇ ਨੂੰ ਮਾਰੀ ਸਾਈਡ ਤੇ, ਮੈਂ ਕਿਹਾ ਐਂ ਜੇ ਕਰੇ ਮੈਨੂੰ ਵੀ ਇਹ ਫੇਰ ਕਾਮਯਾਬ ਹੋ ਗਿਆ ਗੱਲਾਂ 'ਚ। ਮੈਂ ਦਾਰ ਜੀ ਨੂੰ ਮਿੰਟਾਂ 'ਚ ਸਮਝਾਤਾ ਸਾਰੀ ਗੱਲ। ਇਹ ਬੰਨੇ ਆਪ ਮਾਹਿਰ ਆ, ਮਾਸਟਰ ਆ, ਇਹ ਬੰਨੇ ਸਮਝਾਉਣ ਵਾਲੇ ਬੰਨੇ। ਫੇਰ ਅਸੀਂ ਪੀਤੀ ਚਾਹ ਤੇ ਫੇਰ ਜ਼ੁਕਾਮ ਜ਼ੁਕੂਮ ਢਾਏ ਤੇ ਗੱਲ ਚਾਹ ਤੇ ਆ ਗਈ ਸੀ। ਸਵੇਰੇ ਭੇਜਾ ਵੀਰ ਚਾਹ ਤੇ ਯਾਦ ਆਇਆ। ਮੁੜ ਕੇ ਫੇਰ ਚਾਹ ਅਸੀਂ ਸਟੂਡੀਓ ਤੇ ਪੀਤੀ, ਫੇਰ ਚਾਹ ਦਾਰ ਜੀ ਨਾਲ ਪੀਤੀ ਤੇ ਫੇਰ ਚਾਹ ਦਾਰ ਜੀ ਨਾਲ ਪੀਤੀ। ਤੇ ਕਹਾਣੀ ਚਾਹ ਤੇ ਆ ਕੇ ਰੁਕੀ ਜੇ। ਹੁਣ ਅੱਗੇ ਚੱਲਾਂਗੇ। ਅੱਜ ਦਾ ਵਿਸ਼ਾ ਚਾਹ ਦਾ ਹੀ ਸੀ ਸਾਡਾ ਮੇਨ। ਵੇਖੋ ਇਹਦੀਆਂ ਪਲੈਨਿੰਗ, ਆਪ ਹੀ ਬੰਦੇ ਨੂੰ ਛਿਛਕਾਰ ਕੇ, ਤੂੰ ਐਵੇਂ ਨਾ ਡਰ ਬਾਜ ਤੋਂ, ਅਸੀਂ ਨਾਲ ਹੀ, ਮੈਂ ਤੇਰੇ ਨਾਲ ਹੀ। ਐਂ ਕਰ ਕਰਾ ਕੇ ਉਹਨੂੰ ਛਿਛਕਾਰ ਛਕੂਰ ਕੇ ਉਹਨੂੰ ਭੇਜਤਾ। ਤੇ ਬਾਅਦ ਚ ਦੱਸਦਾ ਨਾ, ਇਹ ਕਾਂਡ ਤੋਂ ਬਾਅਦ ਚ ਦੱਸਦਾ ਹੁੰਦਾ, ਇਹ ਕਾਂਡ ਮੈਂ ਕਰਾਇਆ ਸੀ। ਮੈਂ ਇਹਨੂੰ ਆਖਿਆ ਮੈਂ ਤੇਰੇ ਨਾਲ ਆ, ਕੋਈ ਨਹੀਂ, ਮਾਰ ਚਾਂਗਰਾਂ ਲਲਕਾਰੇ ਮਾਰ, ਇੱਕ ਨਾ ਪਤਾ ਲੱਗ ਜੇ, ਬਾਜ ਨੂੰ ਚਿੜੀ ਬਣਾ ਦੇ। ਕਹਿੰਦਾ ਮੈਨੂੰ ਪਤਾ ਕੀ ਹੋਣਾ ਅਗਲੇ ਬੰਨੇ ਨੂੰ। ਇਹਨੇ ਮੇਰਾ ਸੀਜ਼ਨ ਤੇ ਪੂਰਾ ਲਵਾਤਾ, ਸਾਰੇ ਪੈਸੇ ਲਵਾਤੇ ਸੀਜ਼ਨ ਦੇ। ਕੰਮ ਕੋਈ ਫਿਰ ਜ਼ਿਆਦਾ ਲੋੜ ਤੋਂ ਵੱਧ ਹੋ ਗਿਆ ਸਾਡੇ ਤੋਂ, ਸਾਡੇ ਤੋਂ ਥੋੜ੍ਹਾ ਹੁੰਦਾ ਨਹੀਂ ਸਾਡਾ, ਉਹ ਫਿਰ ਕੰਮ ਹੁੰਦਾ ਹੀ ਹੁੰਦਾ ਜਿਹੜਾ ਲੋਕੀ ਜਾਅਲੀ ਜਿਹੀਆਂ ਬਣਾ ਕੇ ਬਹਿ ਜਾਂਦੇ, ਅਸੀਂ ਅਸਲੀ ਬਣਾਉਣੇ ਆ। ਚਲੋ ਬਣਾਈਏ ਕਿਸੇ ਦੀ, ਆਪਦੀ ਤੇ ਜਾਅਲੀ ਚਲੋ ਬਣਾਉਣੀ ਹੁੰਦੀ 326, ਅਗਲੇ ਦੀ ਤੇ ਕਿਹੜਾ ਅਸਲੀ ਬਣਾ ਦਈਦੀ ਆ ਨਾ। ਤੂੰ ਤੇ ਬਣਾਉਣ ਜੋਗਾ ਉਹ ਇਹ ਥੋੜ੍ਹੀ ਵੀ ਉਹ ਗੱਲ ਦੰਦ ਤੋੜ ਕੇ ਵਾਲੇ ਵਾਂਗੂ ਲੰਮੇ ਪੈ ਜਾਓ। ਕੰਮ ਫਿਰ ਕਰੋ, ਪੱਕਾ ਕਰੋ, ਨਹੀਂ ਤੇ ਰਹਿਣ ਹੀ ਦਿਓ। ਠੀਕ ਹੈ ਜੀ।
ਦੇਖੋ ਵੈਰੀ ਇਹਨਾਂ ਵੱਲ ਵੇਖੇ ਅੱਖਾਂ ਕੱਢ ਕੇ, ਸੁੱਟ ਦਿੰਦੇ ਪਰੇ ਹੀ ਬਾਜ਼ਾਰ ਵਿੱਚ ਵੱਢ ਕੇ। ਦੇਖੋ ਵੈਰੀ ਇਹਨਾਂ ਵੱਲ ਵੇਖੇ ਅੱਖਾਂ ਕੱਢ, ਉੱਥੇ ਖੂਨ ਦੀਆਂ ਨਦੀਆਂ ਵਹਾਉਣ ਬਈ ਪੁੱਤ ਜੱਟਾਂ ਦੇ ਨੇ ਗੱਭਰੂ। ਲੈ ਕੇ ਕਬਜ਼ਾ ਬੱਕਰੇ ਬੁਲਾਉਣ ਬਈ ਪੁੱਤ ਜੱਟਾਂ ਦੇ ਨੇ ਗੱਭਰੂ। ਵੈਰੀ ਮਾਰ ਕੇ ਉਹ ਬੱਕਰੇ ਬਲਾਉਣ ਜੱਟਾਂ ਦੇ ਨੇ ਗੱਭਰੂ, ਲੈ ਕੇ ਕਬਜ਼ਾ ਉਹ ਬੱਕਰੇ ਬਲਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ। ਵੈਰੀ ਮਾਰ ਕੇ ਉਹ ਬੱਕਰੇ ਬਲਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ। ਜੱਟ ਤਾਂ ਕਚਹਿਰੀਆਂ 'ਚ ਰਹਿੰਦੇ ਨੇ, ਜੱਜਾਂ ਡੀਸੀਆਂ ਦੇ ਨਾਲ ਹੀ ਉੱਠਦੇ ਤੇ ਬਹਿੰਦੇ ਨੇ। ਖਿਲਾ ਪਿਲਾ ਕੇ ਆਫੀਸਰ ਨੂੰ ਮਨਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ, ਲੈ ਕੇ ਕਬਜ਼ਾ ਉਹ ਬੱਕਰੇ ਬਲਾਉਣ।